ਪਰਾਂ ਵਿੱਚ ਹੋਣ ਪਰਵਾਜ਼ਾਂ ਤਾਂ ਅੰਬਰ ਮਿਲ ਹੀ ਜਾਂਦੇ ਨੇ। ਪਰਾਂ ਵਿੱਚ ਹੋਣ ਪਰਵਾਜ਼ਾਂ ਤਾਂ ਅੰਬਰ ਮਿਲ ਹੀ ਜਾਂਦੇ ਨੇ। ਨੀ ਕੁੜੀਓ, ਵਗਦੀਆਂ ਨਦੀਆਂ ਨੂੰ ਸਾਗਰ ਮਿਲ ਹੀ ਜਾਂਦੇ ਨੇ। ਜੇ ਤਾਰੇ ਤੋੜਨੇ ਤਾਂ ਡਰ ਨਾ ਜਾਇਓ ਠੋਕਰਾਂ ਕੋਲੋਂ। ਜੇ ਤਾਰੇ ਤੋੜਨੇ ਤਾਂ ਡਰ ਨਾ ਜਾਇਓ ਠੋਕਰਾਂ ਕੋਲੋਂ। ਨੀ ਅੜੀਓ, ਰਸਤਿਆਂ ਵਿੱਚ ਰੋੜ ਪੱਥਰ ਮਿਲ ਹੀ ਜਾਂਦੇ ਨੇ। ਉਹਨਾਂ ਰਾਹਾਂ ਚੋਂ ਹੁਣ ਵੀ ਲੰਘੀਏ ਤਾਂ ਰੁਦਨ ਸੁਣਦਾ ਹੈ। ਉਹਨਾਂ ਰਾਹਾਂ ਚੋਂ ਹੁਣ ਵੀ ਲੰਘੀਏ ਤਾਂ ਰੁਦਨ ਸੁਣਦਾ ਹੈ। ਉਹ ਪੰਚਾਲੀ ਦੇ ਰੁਲਦੇ ਕੇਸ ਵਸਤਰ ਮਿਲ ਹੀ ਜਾਂਦੇ ਨੇ। ਕਿਤੇ ਨਿਰਭੈ ਦੀਆਂ ਚੀਕਾਂ, ਕਿਤੇ ਕੋਈ ਆਸਫਾ ਬਿਲਕੇ। ਕਿਤੇ ਨਿਰਭੈ ਦੀਆਂ ਚੀਕਾਂ, ਕਿਤੇ ਕੋਈ ਆਸਫਾ ਬਿਲਕੇ। ਮੇਰੀ ਇਸ ਦੇਵ ਭੂਮੀ ਤੇ ਇਹ ਮੰਜ਼ਰ ਮਿਲ ਹੀ ਜਾਂਦੇ ਨੇ। ਤੁਸੀਂ ਦੁਰਗਾ ਤੋਂ ਬਲ ਮੰਗਿਓ ਤੇ ਵਿੱਦਿਆ ਸਰਸਵਤੀ ਕੋਲੋਂ। ਤੁਸੀਂ ਦੁਰਗਾ ਤੋਂ ਬਲ ਮੰਗਿਓ ਤੇ ਵਿੱਦਿਆ ਸਰਸਵਤੀ ਕੋਲੋਂ। ਜੇ ਕਰੀਏ ਸਾਧਨਾ, ਇਹ ਦੈਵੀ ਅਸਤਰ ਮਿਲ ਹੀ ਜਾਂਦੇ ਨੇ। ਜੇ ਕਰੀਏ ਸਾਧਨਾ, ਇਹ ਦੈਵੀ ਅਸਤਰ ਮਿਲ ਹੀ ਜਾਂਦੇ ਨੇ। ਨੀ ਕੁੜੀਓ, ਵਗਦੀਆਂ ਨਦੀਆਂ ਨੂੰ ਸਾਗਰ ਮਿਲ ਹੀ ਜਾਂਦੇ ਨੇ। ਪਰਾਂ ਵਿੱਚ ਹੋਣ ਪਰਵਾਜ਼ਾਂ ਤਾਂ ਅੰਬਰ ਮਿਲ ਹੀ ਜਾਂਦੇ ਨੇ। ਨੀ ਕੁੜੀਓ, ਵਗਦੀਆਂ ਨਦੀਆਂ ਨੂੰ ਸਾਗਰ ਮਿਲ ਹੀ ਜਾਂਦੇ ਨੇ।